ਅੱਜ ਮਤਲਬ ਜਿਹੜਾ ਇਹ ਗੁਰੂ ਰਾਮਦਾਸ ਜੀ ਦੇ ਘਰ ਆਏ ਆ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਸੀਗੇ। ਇਸੇ ਗੁਰੂ ਦੀ ਕਿਰਪਾ ਦੇ ਨਾਲ, ਇਸੇ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਆਪਾਂ ਐਮਐਲਏ ਬਣੇ। ਆਪਾਂ ਸਾਢੇ ਤਿੰਨ ਸਾਲ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਰਹੇ। ਆਪਾਂ ਸਾਢੇ ਤਿੰਨ ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ। ਆਪਾਂ ਗੁਰੂ ਮਹਾਰਾਜ ਕੋ ਜਿਹੜਾ ਉਹਨਾਂ ਦਾ ਧੰਨਵਾਦ ਵੀ ਕਰਨਾ ਹੈ, ਫਿਰ ਆਸ਼ੀਰਵਾਦ ਲੈਣ ਆਏ ਆ ਕਿ ਪੰਜਾਬ ਲਈ, ਕਿਉਂਕਿ ਮੈਂ ਅਮਰੀਕਾ ਛੱਡ ਕੇ ਆਇਆ ਸੀ ਸਿਰਫ ਤੇ ਸਿਰਫ ਪੰਜਾਬ ਲਈ। ਮੇਰਾ ਮਕਸਦ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮੈਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖੂੰਗਾ। ਉਹੀ ਮੈਂ ਆਪਣੀ ਆਸ਼ੀਰਵਾਦ ਜਿਹੜੀ ਆ ਗੁਰੂ ਰਾਮਦਾਸ ਜੀ ਕੋਲ ਲੈਣਾ।
ਅ, ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਉਪਰਾਲਾ ਜਿਹੜਾ ਕੀਤਾ ਗਿਆ ਹੈ ਔਰ ਜਿਹੜੇ ਕਿ ਨਵੇਂ ਲੋਕ ਨੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ, ਆਮ ਲੋਕਾਂ ਨੂੰ।
ਬਿਲਕੁਲ ਦਿੱਤੇ ਜਾਣਾ ਚਾਹੀਦਾ, ਨਵਿਆਂ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ। ਜਿਹੜੇ ਲੋਕ ਚੁਣ ਕੇ ਆਏ ਆ, ਹਰ ਇੱਕ ਨੂੰ ਹੱਕ ਹੈ। ਪਾਰਟੀ ਜਿਹਨੂੰ ਸਮਝਦੀ ਆ ਕਿ ਇਹ ਬੰਦਾ ਸਹੀ ਕੰਮ ਕਰ ਸਕਦਾ, ਉਹਨੂੰ ਮੌਕਾ ਦੇਣਾ ਚਾਹੀਦਾ। ਕੋਈ ਇੱਦਾਂ ਨਹੀਂ।
ਵਿਰੋਧੀਆਂ ਵੱਲੋਂ ਜਿਹੜੇ ਤੰਜ ਕਸੇ ਜਾ ਰਹੇ ਨੇ ਕਿ ਹੁਣ ਅੰਮ੍ਰਿਤਸਰ ਦੇ ਵਿੱਚੋਂ ਇੱਕੋ ਹੀ ਜਿਹੜੇ ਕੈਬਨਿਟ ਮੰਤਰੀ ਰਹੇ।
ਉਹ ਕੋਈ ਨਹੀਂ ਇੱਦਾਂ ਕੀ ਅਹ, ਵਿਰੋਧੀ ਕਿਹੜੇ ਮ- ਇਹ ਵਿਰੋਧੀਆਂ ਨੇ ਕੀ ਕੀਤਾ ਜੀ? ਉਹ ਅਸੀਂ ਤਾਂ ਅਸੀਂ ਤਾਂ ਤਿੰਨਾਂ ਸਾਲਾਂ 'ਚ ਇੰਨਾ ਕੁਝ ਕਰਤਾ ਤੇ ਵਿਰੋਧੀ ਤੀਹ ਤੀਹ ਸਾਲ ਦੇ, ਵੀਹ ਵੀਹ ਸਾਲ ਦੇ ਬੈਠੇ ਆ। ਇਹਨਾਂ ਕੋਲ ਕੋਈ ਕੰਮ ਥੋੜਾ? ਬਿਨਾਂ ਤੰਜ ਕੱਸਣ ਤੋਂ ਬਿਨਾਂ ਇਹਨਾਂ ਕੋਲ ਕੋਈ ਕੰਮ ਹੈਗਾ? ਅਸੀਂ ਹੁਣ ਵੀ ਕੰਮ ਕਰਕੇ ਦਿਖਾਵਾਂਗੇ, ਬਿਨਾਂ ਬਿਨਾਂ ਮੰਤਰੀ ਤੋਂ ਫਿਰ ਕੰਮ ਕਰਕੇ ਦਿਖਾਵਾਂਗੇ।